ਹਾਂਜੀ ਨਵਾਬ ਜੀ, ਟਾਂਡਾ ਬਾਈਪਾਸ ਰੋਡ ਦੇ ਉੱਤੇ ਤੁਹਾਡੇ ਵਾਰਡ ਦੇ ਵਿੱਚ ਇੱਥੇ ਇੱਕ ਸਰਵਿਸ ਸਟੇਸ਼ਨ ਤੇ ਕਾਫੀ ਮਾਹੌਲ ਗਰਮਾਇਆ ਹੋਇਆ, ਕੀ ਹੈਗਾ ਮਾਮਲਾ ਇਹ?
ਸਰ, ਸਾਨੂੰ ਵੀ ਥੋੜ੍ਹੀ ਦੇਰ ਪਹਿਲਾਂ ਹੀ ਪਤਾ ਲੱਗਾ ਕਿ ਇੱਥੇ ਦਸ ਬਾਰਾਂ ਮੁੰਡੇ ਆਏ ਸੀਗੇ ਤੇ ਇਹਨਾਂ ਦਾ ਇੱਥੇ ਨੋਨਾ ਕਾਰ ਵਾਸ਼ ਆ, ਇੱਥੇ ਗੱਡੀਆਂ ਧੋਣ ਮੁੰਡੇ ਕਹਿੰਦੇ ਇੱਥੇ ਅਸੀਂ ਖੜ੍ਹੇ ਸੀਗੇ ਤੇ ਸਾਨੂੰ ਆਏ ਤਾਂ ਗਾਲੀ ਗਲੋਚ ਹੋਏ ਆ। ਉਹਦੇ ਵਿੱਚ ਇਹਨਾਂ ਦਾ ਆਪਸੀ ਝਗੜਾ ਹੋਇਆ ਤਾਂ ਉਹਨਾਂ ਨਾਲ ਗੋਲੀਆਂ ਗਾਲੀਆਂ ਚੱਲੀਆਂ, ਤਿੰਨ ਚਾਰ ਤੋਂ ਦੱਸਦੇ ਕਿ ਤਿੰਨ ਚਾਰ ਗੋਲੀਆਂ ਚੱਲੀਆਂ।
ਤੇ ਮਾਮਲਾ ਕੀ ਸੀਗਾ ਜਿਹੜਾ ਇੰਨੀ ਰੰਜਿਸ਼ ਵਧੀ ਸੀ, ਗੋਲੀਆਂ ਚਲਾਉਣੀਆਂ ਪਈਆਂ ਉਹਨਾਂ ਨੂੰ?
ਸਰ, ਰੰਜਿਸ਼ ਦਾ ਤਾਂ ਸਾਨੂੰ ਪਤਾ ਨਹੀਂ, ਪਰ ਜੋ ਇਸ ਟਾਈਮ ਪੰਜਾਬ ਦੇ ਵਿੱਚ ਹਾਲਾਤ ਆ ਇੰਨੇ ਕਿ ਦਿਨ ਦਿਹਾੜੇ ਗੋਲੀਆਂ ਚੱਲ ਰਹੀਆਂ, ਦਿਨ ਦਿਹਾੜੇ ਕੋਈ ਵੀ ਸੇਫ ਨਹੀਂ ਹੈਗਾ। ਦਸ ਬਾਰਾਂ ਬੰਦੇ ਆਉਂਦੇ ਆ, ਗੋਲੀਆਂ ਚਲਾ ਕੇ ਉਹ ਜਾਂਦੇ ਆ। ਆ ਥੋੜ੍ਹੀ ਦਿਨ ਪਹਿਲਾਂ ਬਹਾਦਰਪੁਰ ਕਾਂਡ ਹੋਇਆ, ਇੱਕ ਲੇਡੀ ਜੋ ਕਿ ਸਾਡੇ ਹੋਟਲ ਦੀ ਅਕਾਊਂਟੈਂਟ ਆ ਮੁੰਡਾ, ਉਹਦੀ ਮੰਮੀ ਸੀਗੇ। ਉੱਥੇ ਹਲੇ ਨਵਾਂ ਕਾਂਡ ਹੋ ਕੇ ਹਟਿਆ ਇਹ ਦੁਬਾਰਾ ਇੱਥੇ ਸਾਡੇ ਘਰਾਂ ਦੇ ਬਾਹਰ ਕਿ ਦੋਨੇ ਪਾਸੇ ਮਹੱਲੇ ਵੱਸਦੇ ਆ, ਉਹ ਸਾਹਮਣੇ ਘਰ ਆ, ਲੇਡੀਜ਼ ਬੱਚੇ ਸਕੂਲੋਂ ਛੁੱਟੀ ਹੋਈ ਆ, ਬੱਸਾਂ ਖੜੀਆਂ। ਠੀਕ ਆ ਜੀ, ਮਾਹੌਲ ਦੇਖ ਲਓ ਸ਼ਹਿ ਪੰਜਾਬ ਦਾ ਕਿੱਦਾਂ ਦਾ ਹੋ ਗਿਆ।
ਅਜੇ ਜੀ।
ਇਹ ਕਾਹਦਾ ਆਪਣਾ ਕੰਮ ਹੈਗਾ ਇੱਥੇ?
ਅਜੇ ਜੀ ਉਹਦਾ ਭਰਾ ਆਪਣੇ ਦੀ ਵਰਕਸ਼ਾਪ ਹੀ ਆ।
ਅੱਜ ਕੀ ਮਾਮਲਾ ਹੋਇਆ ਇੱਥੇ ਸਾਰਾ?
ਮਾਮਲਾ ਕੁਛ ਨਹੀਂ ਸਰ, ਏਦਾਂ ਪੈਸੇ ਲੈਣੇ ਸੀ ਪੰਦਰਾਂ ਹਜ਼ਾਰ ਰੁਪਈਆ ਉਹਨਾਂ ਕੋਲੋਂ, ਤਾਂ ਉਹ ਆਏ ਇੱਥੇ, ਕਹਿੰਦੇ ਗੱਲ ਕਰ ਲੈਂਦੇ ਇੱਥੇ। ਆਪਾਂ ਕਿਹਾ ਠੀਕ ਆ। ਤਾਂ ਏਦਾਂ ਹੀ ਗੱਲ ਗੱਲ ਕਰਦੇ ਵਿੱਚ ਸੀਗੇ ਦਸ ਬਾਰਾਂ ਜਣੇ ਸਰ, ਉਹਨਾਂ ਨੇ ਨਾਲ ਹੀ ਗੱਲ ਗੱਲ ਕਰਦੇ ਜੇ ਮਾੜਾ ਮੋਟਾ ਕੁਛ ਵੀ ਨਹੀਂ ਹੋਇਆ ਤਾਂ ਬੋਲ ਚਾਲ ਹੋਈ, ਨਾਲ ਹੀ ਉੱਪਰ ਹੀ ਚਲ ਗਏ, ਕਹਿੰਦੇ ਦੱਸਦੇ ਆ ਤੁਹਾਨੂੰ, ਨਾਲ ਹੀ ਗੋਲੀਆਂ ਚਲਾ ਕੇ ਨਾਲ ਹੀ ਨੱਠ ਗਏ।
ਕੀ ਇਹਦੇ ਵਿੱਚ ਕੋਈ ਜ਼ਖਮੀ ਤਾਂ ਨਹੀਂ ਹੋਇਆ ਕੋਈ?
ਨਹੀਂ ਨਹੀਂ।
ਕਿੰਨੇ ਫਾਇਰ ਕੀਤੇ ਜੀ?
ਹਾਂਜੀ, ਤਿੰਨ ਤੋਂ ਚਾਰ ਫਾਇਰ ਹੋਏ ਹੋ ਆ।
ਕਿੰਨੇ ਫਾਇਰ ਹੋਏ?
ਦੋ ਖੋਲ ਮਿਲੇ ਹੈਗੇ ਆ, ਆ ਦੀਵਾਰ ਦੇ ਵਿੱਚ ਵੀ ਇੱਕ ਲੱਗਾ।
ਹਾਂਜੀ।
ਤੇ ਕੋਈ ਪੁਰਾਣੀ ਰੰਜਿਸ਼ ਵੀ ਦੱਸੀ ਦੱਸੀ ਜਾ ਰਹੀ ਹੈ?
ਨਹੀਂ ਨਹੀਂ, ਪੁਰਾਣੀ ਰੰਜਿਸ਼।
ਲੈਣ ਦੇਣ ਦਾ ਮਾਮਲਾ ਹੀ ਆ।
ਪੈਸਿਆਂ ਦਾ ਹੀ ਮਾਮਲਾ ਸੀਗਾ ਕੋਈ?
ਹਾਂਜੀ, ਪੈ ਲੈਣ ਦਾ ਕਹਿੰਦੇ ਸਾਡੇ ਤੋਂ ਇਦਾਂ ਲੈ ਲਓਗੇ ਤੁਸੀਂ ਪੈਸੇ। ਹਾਂਜੀ, ਇਦਾਂ ਧਮਕੀ ਦਿੰਦੇ।
ਪੈਸੇ ਤੁਸੀਂ ਦਿੱਤੇ ਸੀ ਉਹਨਾਂ ਨੂੰ?
ਹਾਂਜੀ, ਪੰਦਰਾਂ ਹਜ਼ਾਰ ਰੁਪਈਆ ਜੀ।
ਕਿੰਨੇ ਪੈਸੇ ਦਿੱਤੇ ਸੀਗੇ? ਕਿੰਨਾ ਚਿਰ ਹੋ ਗਿਆ ਦਿੱਤਿਆਂ ਨੂੰ?
ਹੋ ਗਏ ਜੀ, ਦੋ ਮਹੀਨੇ ਹੋ ਗਏ।
ਤੇ ਜਦੋਂ ਮੰਗੇ ਉਦੋਂ ਕੀ ਕਹਿੰਦੇ ਫੇ?
ਇਹ ਕਿੱਥੇ ਦੇ ਬੰਦੇ ਆ?
ਮੰਗੇ ਕਹਿੰਦੇ ਦੇ ਦਾਂਗੇ, ਦੋ ਚਾਰ ਦਿਨ ਇੱਦਾਂ ਲਾਰੇ ਲਾਉਂਦੇ ਰਹੇ, ਫੇਰ ਇੱਦਾਂ ਹੀ ਫੇਰ ਇੱਕ ਵਾਰੀ ਅੱਜ ਕੀਤਾ, ਕਹਿੰਦੇ ਆ ਕੇ ਚਲੋ ਗੱਲ ਕਰ ਲੈਂਦੇ ਆ ਤੁਹਾਡੇ ਨਾਲ, ਤੁਸੀਂ ਸਾਡੇ ਤੋਂ ਪੈਸੇ ਕਿੱਦਾਂ ਲੈ ਲਓਗੇ।
ਬੰਦੇ ਕਿੱਥੇ ਦੇ ਸੀਗੇ?
ਡਵਿੱਡੇ ਹਰਿਆਣੇ ਦਾ ਜੀ, ਹੈਪਾ।
ਹੈਪਾ। ਹੋਰ ਕੋ ਹੋਰ ਕੋਈ ਨਾ?
ਹਾਂਜੀ, ਡਵਿੱਡੇ। ਹੋਰ ਨਾਂ ਨਹੀਂ ਪਤਾ।
ਪੁਲਿਸ ਨੂੰ ਇਤਲਾਹ ਦੇਤੀ ਆ?
ਹਾਂਜੀ।
ਕਿੰਨੇ ਜਾਣੇ ਸੀਗੇ ਬਾਈ ਤੁਹਾਡੇ ਤੇ ਚਲਾਈਆਂ ਗੋਲੀਆਂ ਇਹਨਾਂ ਨੇ?
ਹਾਂਜੀ, ਸਾਰਿਆਂ ਤੇ ਚਲਾਈਆਂ ਬਾਈ, ਇੱਥੇ ਤਾਂ ਗੱਲ ਕਰਦੇ ਸੀ ਆਪਾਂ ਚਲਾ।
ਕਿ ਕੋਈ ਪਹਿਲਾਂ ਲੜਾਈ ਝਗੜਾ ਰੰਜਿਸ਼ ਹੈ? ਕਿਤੇ ਪਹੁੰਚੇ ਹੋ, ਕਿਹੜਾ ਮੁਹੱਲਾ ਤੇ ਕੀ ਇੱਥੇ ਗੱਲਬਾਤ ਹੋਈ ਹੈ ਜੀ?
ਇਹ ਟਾਂਡਾ ਚੌਂਕ ਦੇ ਨੇੜੇ ਨੋਨਾ ਕਾਰ ਵਾਸ਼ ਆ, ਉੱਥੇ ਇਨਸੀਡੈਂਟ ਹੋਇਆ। ਉਸ ਟਾਈਮ ਪਹਿਲਾਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਅਸੀਂ ਮੌਕੇ ਤੇ ਆਏ ਹਾਂ ਤੇ ਇੱਥੇ ਦੋ ਰਾਉਂਡ ਫਾਇਰ ਹੋਏ ਆ।
ਜੀ। ਜੀ।
ਵੱਜੇ ਤਾਂ ਨਹੀਂ, ਕਿਸੇ ਨੂੰ ਹਿੱਟ ਨਹੀਂ ਕੀਤੇ, ਬਟ ਖੋਲ ਸਾਨੂੰ ਮਿਲੇ ਆ।
ਜੀ।
ਅੱਗੇ ਦੀ ਇਨਵੈਸਟੀਗੇਸ਼ਨ ਜਾਰੀ ਹੈ।
ਖੋਲ ਪੁਲਿਸ ਦੇ ਹੱਥ ਲੱਗ ਗਏ ਆ ਜੀ?
ਹਾਂਜੀ, ਖੋਲ ਲੈ ਲਿਆ ਜੀ।
ਤੇ ਕੀ ਮੁੱਢਲੀ ਜਾਣਕਾਰੀ ਚ ਕੀ ਜਾਂਚ ਚ ਪਤਾ ਲੱਗਿਆ ਜੀ ਕਿਉਂ ਇਹ ਵਾਰਦਾਤ?
ਮੁੱਢਲੀ ਜਾਂਚ 'ਚ ਇਹਨਾਂ ਦੇ ਰੰਜਿਸ਼, ਆਪਸੀ ਰੰਜਿਸ਼ ਸੀ ਦੋਨਾਂ ਪਾਰਟੀਆਂ ਦੀ।
ਠੀਕ ਹੈ ਜੀ, ਪੈਸੇ ਤੇ ਲੈਣ ਦੇਣ ਲੱਗੇ ਕੁਛ?
ਪੈਸੇ ਦਾ ਲੈਣ ਦੇਣ ਸੀਗਾ ਕੋਈ ਇਹਨਾਂ ਦੇ ਕਹਿਣ ਮੁਤਾਬਕ, ਬਟ ਇਹਨਾਂ ਦੇ ਪਹਿਲਾਂ ਫਰੈਂਡ ਸਰਕਲ ਸੀਗਾ, ਇੱਕ ਦੂਜੇ ਨਾਲ ਫਰੈਂਡ ਸੀਗੇ ਦੋਨੇ ਹੀ।
ਠੀਕ ਹੈ ਜੀ। ਜੀ।
ਉਹ ਤੋਂ ਬਾਅਦ ਹੁਣ ਇਹਨਾਂ ਦੀ ਕੋਈ ਅਣਬਣ ਸੀਗੀ ਤੇ ਉਸ ਤੋਂ ਬਾਅਦ ਇਹ ਗੋਲੀ ਚੱਲ ਗਈ।
ਠੀਕ ਹੈ ਜੀ, ਤੇ ਇਹ ਕੋਈ ਮੌਕੇ ਤੇ ਜਿਹੜੇ ਹਮਲਾਵਰ ਸੀ ਉਹਨਾਂ ਦਾ ਸ- ਅਹ ਵਾਹਨ ਵੀ ਰਿਹਾ ਜੀ ਕੋਈ ਇੱਥੇ?
ਮੌਕੇ ਤੇ ਇੱਕ ਐਕਟਿਵਾ ਆਇਆ, ਉਹ ਇਹਨਾਂ ਦੇ ਕਹਿਣ ਮੁਤਾਬਕ ਉਹਨਾਂ ਦੀ ਆ।
ਜੀ।
ਇਹਦਾ ਨੰਬਰ ਪਲੇਟ ਤਾਂ ਹੈ ਨਹੀਂ ਕੋਈ, ਅਸੀਂ ਵੈਰੀਫਾਈ ਕਰ ਰਹੇ ਹਾਂ ਇਹਦਾ ਇੰਜਨ ਨੰਬਰ, ਚੈਸੀ ਨੰਬਰ ਲੈ ਕੇ ਕਿਹਦੀ ਹੈ ਤੇ ਕੀ ਚੱਲ ਰਿਹਾ ਇਹ ਤੇ।
ਠੀਕ ਹੈ ਜੀ, ਪਰਚਾ ਦੇ- ਕੀਤਾ ਜਾ ਰਿਹਾ ਦਰਜ?
ਹਾਂਜੀ, ਜਲਦ ਪਰਚਾ ਦਰਜ ਹੋਣਾ ਹੀ ਕਰ ਰਹੇ ਹਾਂ।